ਇਸ ਸਥਾਨ ਤੇ ਉਦੋਂ ਚੰਦਨ ਦੇ ਦਰਖਤ ਹੁੰਦੇ ਸੀਗੇ। ਇਸ ਸਥਾਨ ਤੋਂ ਹੀ ਉਹ ਚੰਦਨ ਦੀ ਜਿਹੜੀ ਲੱਕੜ ਮਤਲਬ ਲੈ ਕੇ ਗਏ ਸੀਗੇ। ਇੱਥੇ ਚੰਦਨ ਦੇ ਦਰਖਤ ਹੁੰਦੇ ਸੀਗੇ, ਜਿਸ ਨਾਲ ਚਿਖਾ ਤਿਆਰ ਕਰਵਾਈ ਸੀ ਗੁਰੂ ਸਾਹਿਬ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਵਲੌਗ ਵਿੱਚ। ਇਸ ਟਾਈਮ ਆਪਾਂ ਹੈਗੇ ਆ Hazur Sahib ਵਿਖੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂ ਗੋਬਿੰਦ ਬਾਗ ਸਾਹਿਬ ਦੇ। ਤੇ ਇਹ ਸਥਾਨ ਆ ਜਿਹੜਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹਦਾ ਇਤਿਹਾਸ ਸੰਬੰਧਿਤ ਹੈ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਹੁਣ ਪਹੁੰਚੇ ਹਾਂ ਜੀ ਆਪਾਂ ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਇਹ ਗੁਰਦੁਆਰਾ ਸਾਹਿਬ ਵੀ ਇਤਿਹਾਸਕ ਅਸਥਾਨ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ ਉਹ ਸਾਰਾ ਆਪਾਂ ਦੇਖਦੇ ਹਾਂ। ਤੇ ਇਸੇ ਸਥਾਨ ਤੇ ਲੇਜ਼ਰ ਸ਼ੋਅ ਹੁੰਦਾ ਸ਼ਾਮ ਨੂੰ 7:30 ਵਜੇ ਤੋਂ 8:30 ਵਜੇ ਤੱਕ ਲੇਜ਼ਰ ਸ਼ੋਅ ਸ਼ਾਮ ਦੇ ਟਾਈਮ। ਇਸੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਗ੍ਹਾ ਬਣੀ ਹੋਈ ਆ, ਉੱਥੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬਾਗ ਲੱਗਿਆ ਹੋਇਆ। ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਹੈ। ਆਲੇ ਦੁਆਲੇ ਸਾਰਾ ਇਹ ਬਾਗ ਆ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ ਦੇ। ਪਹਿਲਾਂ ਆਪਾਂ ਇਤਿਹਾਸ ਪੜ੍ਹਦੇ ਹਾਂ, ਇੱਧਰ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ, ਫਿਰ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਆਹ ਬੋਰਡ ਹੈ ਇਤਿਹਾਸ ਵਾਲਾ। ਇਸ ਬੋਰਡ ਤੇ ਸਾਰਾ ਇਤਿਹਾਸ ਆ ਉਹ ਜਿਹੜਾ ਦੱਸਿਆ ਗਿਆ ਹੈ। ਇਸ ਤੇ ਦੱਸਿਆ ਗਿਆ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੱਚਖੰਡ ਗਮਨ ਕਰਨ ਦੀ ਤਿਆਰੀ ਕੀਤੀ ਤਾਂ ਗੁਰੂ ਜੀ ਨੇ ਹੁਕਮ ਕਰਕੇ ਚੰਦਨ ਦੀ ਲੱਕੜ ਦੀ ਚਿਖਾ ਸਜਵਾਈ। ਉਸ ਸਮੇਂ ਇਸ ਸਥਾਨ ਤੇ ਚੰਦਨ ਦੇ ਦਰਖਤ ਹੁੰਦੇ ਸਨ। ਚਿਖਾ ਦੇ ਆਸੇ-ਪਾਸੇ ਸੁੰਦਰ ਕਨਾਤਾਂ ਤਣਵਾ ਦਿੱਤੀਆਂ ਅਤੇ ਸੰਗਤਾਂ ਨੂੰ ਹੁਕਮ ਕੀਤਾ ਕਿ ਅੱਜ ਰਾਤੀ ਅਸੀਂ ਇਸ ਚਿਖਾ ਦੇ ਅੰਦਰ ਪ੍ਰਵੇਸ਼ ਕਰਾਂਗੇ, ਤੁਸੀਂ ਕੀਰਤਨ ਦੀ ਝੜੀ ਲਗਾਈ ਰੱਖਣੀ। ਡੇਢ ਪਹਿਰ ਰਾਤ ਗੁਰੂ ਜੀ ਨੇ ਸ਼ਸਤਰ ਬਸਤਰ ਸਜਾ ਕੇ ਅਰਦਾਸਾ ਸੋਧਿਆ, ਆਪਣੇ ਪਿਆਰੇ ਖਾਲਸੇ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਅਤੇ ਕਨਾਤ ਅੰਦਰ ਪ੍ਰਵੇਸ਼ ਕਰ ਗਏ। ਗੁਰੂ ਜੀ ਦੀ ਚਿਖਾ ਲਈ ਚੰਦਨ ਦੀ ਲੱਕੜ ਇਸ ਸਥਾਨ ਯਾਨੀ ਕਿ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਤੋਂ ਲਿਜਾਈ ਗਈ ਸੀ। ਇਸ ਸਥਾਨ ਤੇ ਉਦੋਂ ਚੰਦਨ ਦੇ ਦਰਖਤ ਹੁੰਦੇ ਸੀਗੇ। ਇਸ ਸਥਾਨ ਤੋਂ ਹੀ ਉਹ ਚੰਦਨ ਦੀ ਜਿਹੜੀ ਲੱਕੜ ਮਤਲਬ ਲੈ ਕੇ ਗਏ ਸੀਗੇ। ਇੱਥੇ ਚੰਦਨ ਦੇ ਦਰਖਤ ਹੁੰਦੇ ਸੀਗੇ, ਜਿਸ ਨਾਲ ਚਿਖਾ ਤਿਆਰ ਕਰਵਾਈ ਸੀ ਗੁਰੂ ਸਾਹਿਬ ਨੇ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਸਾਰਾ ਇਤਿਹਾਸ ਆ ਇਸ ਸਥਾਨ ਦਾ।
ਇਸ ਜਗ੍ਹਾ ਤੇ ਲੇਜ਼ਰ ਸ਼ੋਅ ਦਿਖਾਇਆ ਜਾਂਦਾ ਗੁਰਦੁਆਰਾ ਗੁਰੂ ਗੋਬਿੰਦ ਬਾਗ ਸਾਹਿਬ ਦੇ ਵਿੱਚ। ਤੇ ਇੱਧਰ ਗੁਰਦੁਆਰਾ ਸਾਹਿਬ ਨੇ, ਸਾਹਮਣੇ ਦਰਬਾਰ ਸਾਹਿਬ ਨੇ, ਨਾਲ ਇਹ ਜਗ੍ਹਾ ਬਣੀ ਹੋਈ ਆ। ਇੱਥੇ ਰਾਤ ਨੂੰ 7:30 ਵਜੇ ਤੋਂ 8:30 ਵਜੇ ਤੱਕ ਲੇਜ਼ਰ ਸ਼ੋਅ ਹੁੰਦਾ। ਉਹਦੇ ਵਿੱਚ ਦਸਾਂ ਗੁਰੂਆਂ ਦਾ ਇਤਿਹਾਸ ਸਾਰਾ ਦੱਸਿਆ ਜਾਂਦਾ। ਉਸ ਦੀ ਵੀਡੀਓ ਆਪਾਂ ਅਲੱਗ ਤੋਂ ਅਪਲੋਡ ਕਰਾਂਗੇ ਲੇਜ਼ਰ ਸ਼ੋਅ ਦੀ। ਜੇ ਤੁਸੀਂ Hazur Sahib ਆਪਣੇ ਬੱਚਿਆਂ ਨਾਲ ਆਉਂਦੇ ਹੋ ਤਾਂ ਇਹ ਲੇਜ਼ਰ ਸ਼ੋਅ ਛੋਟੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਕਿਉਂਕਿ ਜਿਵੇਂ ਇਸ ਲੇਜ਼ਰ ਸ਼ੋਅ 'ਚ ਸਾਰਾ ਇਤਿਹਾਸ ਦੱਸਿਆ ਜਾਂਦਾ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਦਸਾਂ ਗੁਰੂਆਂ ਦਾ ਸਾਰਾ ਇਤਿਹਾਸ ਉਸ ਲੇਜ਼ਰ ਸ਼ੋਅ ਦੇ ਵਿੱਚ ਦਿਖਾਇਆ ਜਾਂਦਾ। ਤਾਂ ਸ਼ਾਮ ਨੂੰ 7:30 ਤੋਂ 8:30 ਵਜੇ ਤੱਕ ਇਹ ਲੇਜ਼ਰ ਸ਼ੋਅ ਹੁੰਦਾ। ਜ਼ਰੂਰ ਬੱਚਿਆਂ ਨੂੰ ਇਹ ਲੇਜ਼ਰ ਸ਼ੋਅ ਦਿਖਾਇਓ। ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ ਜਦੋਂ ਗੁਰਦੁਆਰਾ ਬੰਦਾ ਘਾਟ ਸਾਹਿਬ ਵਾਲੇ ਪਾਸੇ ਨੂੰ ਆਪਾਂ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਆਹ ਸਥਾਨ ਆਉਂਦਾ ਤੇ ਇਸ ਦੇ ਆਪਾਂ ਦਰਸ਼ਨ ਕਰਦੇ ਹਾਂ। ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਵਾਲਾ ਬੋਰਡ ਲੱਗਿਆ ਹੋਇਆ ਤੇ ਇਸ 'ਤੇ ਲਿਖ ਕੇ ਦੱਸਿਆ ਗਿਆ ਕਿ ਇਹ ਸਥਾਨ ਪੰਜ ਪਿਆਰਿਆਂ ਦਾ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੇਸ਼ ਵਿੱਚ ਆਏ ਸੀ, ਗੁਰੂ ਗੋਬਿੰਦ ਸਿੰਘ ਜੀ ਨਾਲ 2200 ਘੋੜਸਵਾਰ ਤੇ 250-300 ਪੈਦਲ ਫੌਜਾਂ ਸੀ ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਮਹਾਰਾਜ ਉਹਨਾਂ ਦੇ ਨਾਲ ਇਸ ਸਥਾਨ 'ਤੇ ਆਏ ਸੀਗੇ ਜੀ। ਤੇ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ।
ਤੇਰਾ ਤੁਝ ਕੋ ਸੌਂਪ ਮੇਰੇ, ਕਿਆ ਲਾਗੈ ਮੇਰਾ। ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਮੇਰਾ ਮੁਝ ਮੈਂ ਕਿਛ ਨਹੀਂ ਫਕੀਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ।
ਤੇ ਹੁਣ ਚੱਲਾਂਗੇ ਆਪਾਂ ਅੱਗੇ ਵਾਲੇ ਪਾਸੇ ਨੂੰ ਤੇ ਇਸ ਦੇ ਨਾਲ ਹੀ ਇੱਕ ਤਪ ਸਥਾਨ ਬਣਿਆ ਹੋਇਆ, ਉਸਦੇ ਆਪਾਂ ਦਰਸ਼ਨ ਤੁਹਾਨੂੰ ਕਰਵਾਉਂਦੇ ਹਾਂ। ਤੇ ਆਹ ਵਾਲੇ ਪਾਸਿਓਂ ਆਪਾਂ ਆਏ ਹਾਂ ਤੇ ਆਹ ਰਸਤਾ ਆਉਂਦਾ ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ। ਇਹ ਰਸਤਾ ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ ਗੁਰਦੁਆਰਾ ਬੰਦਾ ਘਾਟ ਸਾਹਿਬ ਵਾਲੇ ਪਾਸੇ ਨੂੰ ਜਾਂਦਾ ਤੇ ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆਉਂਦੇ ਨੇ, ਜਿਨ੍ਹਾਂ ਦੇ ਆਪਾਂ ਹੁਣ ਦਰਸ਼ਨ ਕੀਤੇ ਨੇ ਜੀ। ਤੇ ਚੱਲਦੇ ਹਾਂ ਹੁਣ, ਨਾਲ ਹੀ ਇੱਕ ਇੱਥੇ ਤਪ ਸਥਾਨ ਬਣਿਆ ਹੋਇਆ ਤੇ ਉਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ, ਨਾਲੇ ਦੇਖਦੇ ਹਾਂ ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ।
ਇਹ ਗੁਰਦੁਆਰਾ ਸਾਹਿਬ ਇੱਥੇ ਨਾਲ ਨਾਲ ਹੀ ਨੇ, ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਤੇ ਹੀ। ਆ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਤਪ ਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਸਾਹਿਬ ਜੀ, ਸਾਬਕਾ ਹੈੱਡ ਜਥੇਦਾਰ ਤਖਤ ਸ਼੍ਰੀ Hazur Sahib. ਤੇ ਚੱਲਦੇ ਹਾਂ। ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ।
ਮੇਰਾ ਤੁਝ ਕੋ ਸੌਂਪ ਦੇ, ਕਿਆ ਲਾਗੈ ਮੇਰਾ। ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਮੇਰਾ ਮੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ। ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਮੇਰਾ ਮੁਝ ਮੈਂ ਕਿਛ ਨਹੀਂ ਕਮੀ, ਮੇਰਾ ਮੁਝ ਮੈਂ ਕਿਛ ਨਹੀਂ ਕਮੀ।
ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਖਤ ਸੱਚਖੰਡ ਸ੍ਰੀ Hazur Sahib ਜੀ ਦੇ ਹੈਡ ਜਥੇਦਾਰ ਹੋਏ ਹਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ। ਇਹਨਾਂ ਸੰਤਾਂ ਨੇ ਤਖਤ ਸੱਚਖੰਡ ਸ੍ਰੀ Hazur Sahib ਜੀ ਦੀ 40 ਸਾਲ ਸੇਵਾ ਕੀਤੀ ਬਗੈਰ ਤਨਖਾਹ ਤੋਂ। ਕਿਸੇ ਕਮੇਟੀ ਕੋਲੋਂ ਜਾਂ ਗੁਰਦੁਆਰੇ ਕੋਲੋਂ ਤਨਖਾਹ ਨਹੀਂ ਸੀ ਜੀ ਲੈਂਦੇ ਸਨ। ਤੇ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਸੰਤਾਂ ਨੂੰ ਲੰਗਰ ਛਕਾਉਂਦੇ ਸੀ। ਜਦੋਂ ਇਹਨਾਂ ਸੰਤਾਂ ਨੇ 40 ਸਾਲ ਦੀ ਸੇਵਾ ਕੀਤੀ, ਉਹਦੇ ਵਿੱਚੋਂ 12 ਸਾਲ ਦਾ ਮੌਨ ਰੱਖਿਆ ਸੀ। 12 ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ Hazur Sahib ਜੀ ਦੀ ਸੇਵਾ ਕਰਦੇ ਰਹੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਕਿਹਾ ਜਾਂਦਾ ਸੀ। ਜਦੋਂ 12 ਸਾਲ ਦਾ ਮੌਨ ਰੱਖਿਆ ਸੀ, ਲੰਗਰ ਦੀ ਸੇਵਾ ਤੋਂ ਉਪਰੰਤ ਗੋਦਾਵਰੀ 'ਚ ਇਸ਼ਨਾਨ ਕਰਕੇ ਇਸ ਸਥਾਨ ਤੇ ਆ ਕੇ ਤਪੱਸਿਆ ਕਰਦੇ ਸੀ। ਇਸ ਲਈ ਇਸ ਸਥਾਨ ਦਾ ਨਾਮ ਤਪ ਸਥਾਨ ਹੈ। ਅੱਜ ਤੋਂ 39 ਸਾਲ ਪਹਿਲਾਂ ਇਹਨਾਂ ਸੰਤਾਂ ਦੇ ਅੱਖਾਂ ਦਾ ਆਪਰੇਸ਼ਨ ਹੋਣ ਦੇ ਕਾਰਨ ਸੰਤ ਬਾਬਾ ਜੋਰਾ ਸਿੰਘ ਜੀ ਨੂੰ ਗੱਦੀ ਦੇਣੀ ਪਈ ਸੀ।
ਸੰਤ ਬਾਬਾ ਜੁਗਰਾਜ ਸਿੰਘ ਜੀ ਨੇ 16 ਸਾਲ ਹਫ਼ਤੇ 2 ਦਿਨ ਤਖਤ ਸੱਚਖੰਡ ਸ੍ਰੀ Hazur Sahib ਜੀ ਦੀ ਸੇਵਾ ਕੀਤੀ। ਸੇਵਾ ਕਰਦਿਆਂ ਹੋਈਆਂ ਪਿਛਲੇ 12 ਜਨਵਰੀ 2000 ਨੂੰ ਸੰਤ ਬਾਬਾ ਜੁਗਰਾਜ ਸਿੰਘ ਜੀ ਚੋਲਾ ਛੱਡ ਗਏ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆਂ ਨੂੰ 23 ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਨੂੰ ਜੋ ਇਸ ਵੇਲੇ ਤਖਤ ਸੱਚਖੰਡ ਸ੍ਰੀ Hazur Sahib ਜੀ ਦੀ ਸੇਵਾ ਕਰ ਰਹੇ ਹਨ। ਸੰਤ ਬਾਬਾ ਕੁਲਵੰਤ ਸਿੰਘ ਜੀ ਤਖਤ ਸੱਚਖੰਡ ਸ੍ਰੀ Hazur Sahib ਜੀ ਦੇ ਹੈਡ ਜਥੇਦਾਰ ਹਨ ਅਤੇ ਬ੍ਰਹਮਚਾਰੀ ਸੰਤ ਹਨ। ਇਹਨਾਂ ਤੋਂ ਪਹਿਲਾਂ ਆ ਜਿੰਨੇ ਵੀ ਸੰਤ ਹੋਏ, ਇਹ ਸਾਰੇ ਬ੍ਰਹਮਚਾਰੀ ਹੋਏ। ਬ੍ਰਹਮਚਾਰੀ ਸੰਤ ਤੋਂ ਬਗੈਰ ਤਖਤ ਸੱਚਖੰਡ ਸ੍ਰੀ Hazur Sahib ਜੀ ਦੇ ਚੌਵਾਂ ਦਰਵਾਜ਼ਿਆਂ ਦੇ ਅੰਦਰ ਹੋਰ ਕੋਈ ਸੰਤ ਜਾ ਕੇ ਸੇਵਾ ਨਹੀਂ ਕਰ ਸਕਦੇ ਜੀ। ਬ੍ਰਹਮਚਾਰੀ ਸੰਤ ਹੀ ਦਸਵੇਂ ਪਾਤਸ਼ਾਹ ਜੀ ਦੇ ਤਪ ਅਸਥਾਨ ਦੀ ਤੇ ਅੰਤਮ ਅਸਥਾਨ ਦੀ ਸੇਵਾ ਕਰਦੇ ਹਨ ਜੀ। ਦਸਵੇਂ ਪਾਤਸ਼ਾਹ ਜੀ ਦੇ ਤਪ ਅਸਥਾਨ ਤੇ ਅੰਤਮ ਅਸਥਾਨ ਦੀ ਸੇਵਾ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਸਾਹਿਬ ਜੀ ਨੇ 40 ਸਾਲ ਕੀਤੀ ਜੀ, ਬਗੈਰ ਤਨਖਾਹ ਤੋਂ। ਇਹਨਾਂ ਸੰਤਾਂ ਨੂੰ ਚੋਲਾ ਛੱਡਿਆਂ ਨੂੰ 28 ਸਾਲ ਹੋ ਚੱਲੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਯਾਦ ਵਿਸ਼ੇ ਨਕਸ਼ਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਵਿੱਚ। Hazur Sahib ਤੋਂ ਹੋਰ ਬਲੌਗਸ ਆਉਂਦੇ ਰਹਿਣਗੇ। ਆਪਣੀ ਸੀਰੀਜ਼ ਦੇ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।